ਤਾਂ ਕਰਕੇ ਵਿੱਚ ਆਪਦੇ ਆਪ ਨੂੰ ਛੋਟੀ ਆਰਟਿਸਟ ਨਾ ਮੰਨ, ਤੂੰ ਤਾਂ ਜਮੀ ਨਾ ਮੰਨ, ਤੂੰ ਤਾਂ ਹੈਗੀ ਵੀ ਐਡੀ ਹੈ।
ਜਲੂਸ ਕੱਢ ਕੇ ਰੱਖਤਾ ਇਹ ਤਾਂ ਕਾਲੇ ਲੇਟ ਚਲਾ ਲੋਗਾ। ਨੱਕ ਤੇ ਰੀਝਾਂ ਲਾ ਰੱਖਿਆ।
ਉਹ ਨੱਕ ਹਾਈ ਬੜਾ ਵੱਡਾ ਹੈ, ਦੋ ਦਿਹਾੜੀਆਂ ਖਾ ਗਿਆ ਤੇਰਾ ਨੱਕ।
ਓਹੋ, ਨਿਕਲੇ ਸ਼ੁਕਰ ਹੈ।
पहले लोशन लगा ले, अपने आप ही लगा ले ਭੈਣੇ। ओ नहीं यार, क्या बात करती है यार। ਜੇ ਕਿਸੇ ਨੇ ਵੀ ਮੇਕਅਪ ਕਰਾਉਣਾ ਹੈ ਤਾਂ ਮੇਰੇ ਨਾਲ ਸੰਪਰਕ ਕਰ ਸਕਦਾਗਾ। DHiLLON ਸਲੂਨ, ਪਟਿਆਲਾ ਰੋਡ, ਸੰਗਰੂਰ।
ਉਹ ਕਿੰਨਾ ਦਾ ਲਿਆ?
ਕੋਈ ਨਾ ਕੋਈ ਐਂ ਲੱਗਣਾ ਹੋਊਗਾ ਤਾਂ ਇਹਦਾ ਹੀ ਲੱਗਦਾ ਹੁੰਦਾ।
ਅਸੀਂ ਤਾਂ ਅੱਜ
ਕੋਈ ਨਾ, ਕੱਟ ਦਾਂਗੇ, ਕੱਟ ਦਾਂਗੇ, ਸਾਰਾ ਵਲੌਗ ਹੀ ਕੱਟ ਦਾਂਗੇ। ਕੋਈ ਨਾ। ਇਹ ਥੋੜਾ ਮੂੰਹ ਵੱਡਾ ਹੈ, ਥੋੜਾ ਜਿਹਾ ਜ਼ਿਆਦਾ लगेगा इस पे।
ਤੂੰ ਤਾਂ ਚਲੋ ਕੋਈ ਗੱਲ
हाँ, वैसे तो इन्ने के नाल ही सर जाता है आम लड़कियों का, लेकिन थोड़ा मुंह थोड़ा बड़ा है। इसके बाद हम हौली हौली इसको मसाज करेंगे, हल्की हल्की।
ਹਾਂ।
ये हमने रखी हुई है ये दुकान पे। उरियानी किधर गई थी?
ਮੇਰੇ ਬੰਦੇ ਦਾ ਫੋਨ ਆ ਗਿਆ ਤੇ ਗੱਲ ਕਰਨ ਲੱਗੇ ਤੇ।
ये बंदे का फोन आ गया था इसका, ये भी दुकान पे रखी हुई है।
ਹਾਏ, ਇਹ ਤਾਂ ਉਹ ਲਾਈ ਜਾਂਦਾ ਇਹਦੇ ਨੂੰ।
ਚਲੋ ਇਧਰਲੀ ਸਾਈਡ ਤੁਸੀਂ ਲੱਗ ਜਾਓ ਜੀ।
हाँ, ये टाइम बड़ा लगूगा ना।
ਆਹ ਕਿ ਲਾ ਰਹੀ ਤੇ ਮੁੱਦੇ।
ज्यादा बकवास मत कीजिए, अपना काम करो, आपको तनख्वाह भी नहीं देनी।
ਓਕੇ ਸਰ, ਠੀਕ ਹੈ ਜੀ।
बस बहुत ला लिया ना।
ਬਸ।
इसके बाद 22 नंबर पाउडर है जो, इसकी ਵਰਤੋਂ करेंगे।
ਸਰ, ਇਹਦਾ ਕੀ ਕਰਾਂ ਮੈਂ?
इसको दाल च पा के खा ली, मलाई वांगू है,
ਲਾ ਦੋ, ਇਸਕੇ ਮੂੰਹ ਪੇ ਲਾ ਦੋ।
ਸਰ, ਤੁਹਾਡੇ ਮੂੰਹ ਤੇ ਲਾਵਾਂ ਸਰ?
दाल च पा के खा ले। इसके बाद हमने तू ऐ लिया ਗੁੱਦ ਜੀ ਲਿਆ ਆਪਦੇ ਚੱਕ ਕੇ ਆਪਦੇ ਮੇਕਅਪ
ਹੁਣ ਲਾ ਦੇ ਮੂੰਹ ਤੇ ਉਹਨੂੰ, ਦੱਸੋ ਹੱਥ ਲਈ ਖੜੀ ਐ।
ਮੇਰੇ ਵਾਲੇ ਚ ਪਈ ਹੂ।
ਗੁੱਦ ਜੀ ਲਿਆ ਯਾਰ, ਉਹ ਡੂਡਣਾ ਜਿਹਾ ਹੁੰਦਾ ਜਿਹੜਾ।
ਓਏ, ਉਹਦੇ ਮੂੰਹ ਤੇ ਲਾ ਦੇ।
ਓਏ ਤੂੰ ਯਾਰ ਇੱਧਰ ਬਣਾ ਯਾਰ।
ਓਏ,
सॉरी। इसके बाद हम अगला प्रोसेस शुरू करेंगे।
ਹੋ ਗਈ, ਨਿਕਲੀ ਨਹੀਂ ਮੇਰੇ ਤੋਂ ਤਾਂ ਉਹ ਗੁੰਮ ਗਈ।
ये देखो, ये आपकी चुन्नी चीटी बढ़ जाएगी थोड़ी सी। हाँ, इसे झाड़ी जाए नाल नाल। और ये हम कन्या सुशील कन्या तैयार करेंगे अब। ब्याह वाले दिन भी हमारे पास भीड़ लगी पड़ती है। ये देखो, ऐसे चीटा होने लग गया ना थोड़ा थोड़ा, ऐसी चीटा होगा ये। ब्याह वाले दिन तो ਕੁੜੀਆਂ मेरे को पूछती हैं, भाई ਸਾਨੂੰ ਤਿਆਰ ਕਰ ਦੇ, भाई ਸਾਨੂੰ ਤਿਆਰ ਕਰ ਦੇ। हम पर किसी को ਭਾ नहीं देते क्योंकि हमारी फीस बहुत ज्यादा होती है।
ਅਨ
ਕਿਤਨੀ ਹੋਤੀ ਹੈ?
फीस हमारी बस यही 250 रुपया ले लेते हैं।
ਅੱਖਾਂ 'ਚ ਕਿ ਪਾਈ ਜਾਂਦਾ ਹੈ?
250 रुपया ले लेता हूँ मैं एक टाइम का।
ਨੱਕ ਪੇ ਪਾਊਡਰ ਲੱਗ ਗਿਆ ਜੀ ਇਨਕੇ।
ਅੱਖਾਂ ਦਾ ਵਾਲਾ
ਅੱਖਾਂ ਦਾ ਦੇਖ ਲੈ।
ਅੱਖਾਂ ਦਾ ਦੇਖ ਲੈ। ਹਾਂ, ਇਹ ਦੇਖੋ, ਹਾਂ, ਇਹ ਥੱਲੇ ਜਿਵੇਂ ਪਲਾਸਟਰ ਕਰਦੇ ਨੇ, ਬੋਰੀਆਂ ਨਹੀਂ ਧਰਦੇ ਹੁੰਦੇ, ਇਹ ਉਹੀ ਕੰਮ ਆ ਜੀ ਆਪਣਾ ਸੇਮ।
ਹਾਂਜੀ, ਹਾਂ ਆ ਰੱਖ ਲਿਆ ਜੀ।
ये देखो, पहले सबसे पहले गालों पे स्टार्ट करे क्योंकि गालों पे ही शाइन आती है हमारी। ਰੰਗ ਵਾਲੇ ਵੀ ਪਹਿਲਾਂ ਜਿਵੇਂ ਕੰਧਾਂ ਪਰ ਉਹ ਕਰਦੇ ਹੁੰਦੇ ਨੇ, ਇਹ ਕੰਧਾਂ होती हैं ਇੱਕ ਤਰ੍ਹਾਂ ਕੀ ਮੂਸਕੀਆਂ।
ਇਹਦੇ ਕਿੰਨੇ ਕੋਟ ਲੱਗਣਗੇ ਜੀ?
ਇਹ ਤਾਂ ਖਾਸੇ ਲੱਗਣਗੇ ਭਾਈ।
ਇਹ ਇਹਦੇ ਕੋਲ ਹੋਊਗਾ। ਤੇਰੇ ਕੋਲ ਫੇਸ ਪਾਊਡਰ ਹੈਗਾ? ਫਿਰ ਲਿਆ।
ਹਾਂ ਹਾਂ ਹਾਂ, ਬਸ ਇਹਨੂੰ ਦੇ ਤੇ ਮੇਰੇ ਤੋਂ ਪਹਿਲਾਂ ਥੋੜੀ ਜਿਹੀ ਕੰਮ ਸਿੱਖ ਗਈ ਤੀ ਜ਼ਿਆਦੇ ਆ ਕਰਕੇ।
ਆਹ
ਥੋੜਾ ਪਿੱਛੇ ਹੋ, ਸਾਰਿਆਂ ਨੂੰ ਲੈ, ਸਾਰੀਆਂ ਭੈਣ।
ਲਓ ਜੀ।
ਹੋਰ ਪਾ ਦੇ ਪਾਊਡਰ।
ਲਓ ਜੀ ਲਓ, ਇਹਨੂੰ ਐ ਮੁਰਗੀ, ਉਹ ਤੇਰੀ ਭੈਣ, ਮੁਰਗੀ ਕੇ ਅੰਡੇ ਵਰਗਾ ਕਰ ਦੋ ਇਸਕੋ।
ਦੇਸੀ ਕਿ ਬਲੈਲਰ ਕੀ ਹੁੰਦਾ ਉਹ?
ਬਸ ਅੰਡਾ ਹੋ ਜਿਹੜਾ ਮਰਜ਼ੀ ਹੋ, ਬਸ ਜਿਸਕੀ ਆਮਲੇਟ ਬਣ ਜੇ ਉਹ ਅੰਡਾ।
ਕੜਕਨਾਥ।
ਅੱਜ ਬੱਸ ਚ ਲਈ ਫਿਰਦੇ ਤੀ ਓਏ।
ਅੰਡੇ।
ਕੀ
ਅੰਡੇ।
हाँ, क्या बात है, ये देखो हमने रखी हुई हैं ये लड़कियां।
ਕਮੈਂਟਰੀ ਵੀ ਨਾਲ ਨਾਲ ਕਰੋ ਬਈ, ਐ ਨਹੀਂ ਫਿਰ।
ਹਾਂ, ਇੱਥੋਂ ਇੱਥੋਂ ਕਰਾਂ, ਮੁੱਛਾਂ ਦੇ ਕਰਦੇ ਨੇ ਤੇ
ਹਾਂ।
3 ਮਹੀਨਿਆਂ ਬਾਅਦ ਇਹ ਮੁੱਛਾਂ ਕਟਾਉਣ ਆਈ ਸਾਡੇ ਲਈ। ਇੱਕ ਵਾਰ ਤਾਂ ਦੀ ਬੰਨ ਵੀ ਦਿੱਤੀ ਜਾਂਦੀ।
ਪਵਿੱਤਰ ਰਸੋਈ ਵਰਗੀਆਂ ਮੁੱਛਾਂ ਹੋ ਗਈਆਂ ਸੀ।
ਅੰਮ੍ਰਿਤਮਾਨ ਕਹਿੰਦਾ ਵੀ ਆਹ ਕਿਹੜਾ ਗਿਆ ਮੈਨੂੰ ਟੱਕਰ ਦੇਣ। ਗਾਣੇ 'ਚ ਵੀ ਲਈ ਅੰਮ੍ਰਿਤਮਾਨ ਨਾਲ ਚਾਦਰਾ ਪਾਈ ਖੜੀ ਹੁੰਦੀ ਇਹ।
ਇੱਕ ਵਾਰ ਨਾ ਮੈਂ ਸੁਨਾਮ ਦੇਖਿਆ ਸੀਗਾ, ਉਹਦੇ ਮੁੱਛਾਂ ਨਾ ਖੜ ਜਾ, ਮੈਨੂੰ ਗੱਲ ਕਰਨ ਦੇ।
ਖੜ ਜਾ,
ਉਹਦੇ ਮੁੱਛਾਂ ਨਾ ਇੱਥੋਂ ਐ ਐ ਮੁੜਦੀਆਂ ਸੀ।
ਖੜ ਜਾ।
ਸੁੱਪ ਵੱਟਦਾ ਉਹ ਮੁੱਛਾਂ ਤੇ।
ਜੇ ਅਗਲੇ ਨੇ ਦੇਖ ਲਿਆ ਨਾ ਬਲੌਗ ਦੇ ਵਿੱਚ ਵੀ ਮੈਨੂੰ ਫਿਰ।
ਨਾ ਨਾ, ਉਹਨੂੰ ਕਿਹੜਾ ਇਹਨੇ ਕਿਹੜਾ ਨਾਂ ਲਿਆ, ਬਥੇਰੇ ਫਿਰਦੇ ਨੇ ਮੁੱਛਾਂ ਵਾਲੇ।
ਫਿਰ ਦੇਖ ਲੈ, ਆਪਾਂ ਕਿਹੜਾ ਕੋਈ ਮਾੜੀ ਗੱਲ ਕਹੀ ਆ ਨਾ ਵੀ।
ਉਹੀ ਤਾਂ ਕਰਦਾ ਹੈ। ਬਹੁਤ ਸੋਹਣਾ ਪਲਾਸਟਰ ਕਰਦੀਆਂ ਨੇ।
ਬਾਈ ਤੁਸੀਂ ਮੈਨੂੰ ਪ੍ਰੂਫ ਬਣਾਉਣਾ ਅੱਜ
ਲੇਬਰ ਚੌਂਕ ਚ ਵਗ ਜਾ ਕਰ, ਝੱਟ ਲਵਾ ਦੇ।
ਕਿੱਥੇ? ਸੱਚ ਤੈਨੂੰ ਵੀ ਮੈਂ ਮੇਲਾ ਪੁੱਛਿਆ ਸੀ ਕਿੱਥੇ ਕਿੰਨੇ ਦਿਨ ਆ?
ਹਾਂ, ਇਹਨਾਂ ਨਾਲ ਚਾੜੇ ਫੇਰ ਹਿਸਾਬ ਚ ਆਊਗੀ, ਇਹ ਫੇਰ ਹਿਸਾਬ ਚ ਆਊਗੀ।
ਮੇਲਾ ਮੈਨੂੰ ਪਤਾ ਨਹੀਂ, ਮੈਂ ਪੁੱਛਿਆ ਨਹੀਂਗਾ, ਪੁੱਛ ਕੇ ਦੱਸ ਦੂੰ ਮੈਂ ਤੈਨੂੰ।
ਅੱਖਾਂ ਬੰਦ ਕਰ ਮਿੱਤੀ।
ਅੱਖਾਂ ਕਰ ਲੈ, ਨਿਗਾਹ ਵਗ ਜੂ। ਸਾਡੇ ਲਈ ਵੀ ਗੁੱਦ ਕੀ ਘਾਟ ਹੈ, इसलिए हम हाथों से करते हैं।
ਆ ਤਾਂ ਦੇ ਲੈ ਚੁੰਨੀ,
ਆਹ ਬੋਰੀ ਚੱਕ ਲਓ ਜੀ, ਸਾਈਡ ਤੇ ਪਈ ਆ।
ਤਾਰਾ ਵਾਲਾ ਬੁਰਸ਼ ਨਾ ਫੜਾ ਦੇ।
ਬਸ ਓਏ ਬਸ, ਬਾਲਾ ਨਹੀਂ ਕਰ।
ਹਾਂ, ਹੈ ਤੇਰੇ ਆ ਮਾਸਮ ਦਾ ਕਰ ਤੈਨੂੰ ਮਸਾਂ ਹਵਾ ਜੀ ਲੱਗ ਜਣੀ ਜਦੋਂ ਉੱਪਰ ਜਾ ਕੇ ਦੇਖ ਵੀ ਆ ਇਹ ਦੁਨੀਆ 'ਚ ਰਹਿੰਦੇ ਅਸੀਂ।
ਹਾਏ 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 ਹਾਏ।
ਆਹ
ਬਾਏ ਕਰ ਕਰ
ਓਹੋ, ਇੱਥੇ ਲੱਗੂ।
ਮਰਨੇ ਮੈਨੂੰ ਰਿਸ਼ਤਾ ਨਹੀਂ ਹੋਣਾ।
ਐਸੇ ਤਾਂ ਦੋ ਡੱਬੇ ਲੱਗ ਜਾਣਗੇ ਪਾਊਡਰ ਦੇ। ਐਸੇ ਤਾਂ ਕਲੀਓ ਲਾਵਾਂਗੇ ਠੱਟ ਪਾਊਡਰ।
ਨਾ ਲਾ। ਤੈਨੂੰ ਮੈਂ ਪੁੱਛਿਆ ਸੀ ਵੀ ਹਾਂ ਉੱਥੇ ਮੇਲਾ ਕਿੰਨੇ ਦਿਨ ਆ, ਕਦੋਂ ਤੱਕ?
ਨਹੀਂ ਮਿੱਤੀ, ਇੰਨਾ ਤਿਆਰ ਹੋਈ ਨਹੀਂ ਜਿੱਦੇ ਤੇਰਾ ਵਿਆਹ ਹੋਊਗਾ।
ਜਮੀ ਨਹੀਂ।
ਪਰ ਉਹਨਾਂ ਤਾਂ ਨੰਦਾ ਦੇ ਬੈਠੇ ਨਹੀਂ ਛੱਡ ਜੂ ਵੀ ਉਹਦੇ ਤਾਂ ਹੋਰ ਦਿਖਾਤੀ ਅੱਜ ਮੇਰੇ ਨਾਲ ਅੰਗਰੇਜ਼ਣੀ ਵਿਆਹਤੀ ਮੇਰੇ ਨਾਲ।
ਖੜ ਜਾ ਜੱਸੇ।
ਹੁਣ ਪਹਿਲਾਂ ਵਾਂਗੂ ਭਕਾਈ ਨਾ ਮਾਰ ਲਈ।
ਨਹੀਂ ਯਾਰ, ਇਹ ਕੁੜੀਆਂ ਬਹੁਤ ਸਿਆਣੀਆਂ ਨੇ ਸੱਚੀ। ਆ ਗਰਦਨ ਤੇ ਕਰ ਪਲਾਸਟਰ।
ਇਹਨੇ ਉਹ ਕਰਨਾ, ਕਮੈਂਟ ਕਰਨਾ ਗਰਦਨ ਤੇ।
ਕਿੰਨਾ ਕੋਈ ਕਮੈਂਟ ਨਹੀਂ ਕਰਦਾ ਮੈਂ ਸੱਚੀ।
ਤੈਨੇ ਨਹੀਂ ਇਹਨੇ ਕਰਨਾ।
ਮੈਂ ਕਰਦਾ ਗਰਦਨ ਤੇ ਕਮੈਂਟ ਕਰਨਾ ਜੀ ਤੇ ਕਮੈਂਟ
ਕਮੈਂਟ ਕਰਦਾ
ਕੱਟ ਕਰਨਾ।
ਗੁਰੂ ਵੀਰੇ ਆ ਦੇਖ ਕੀ ਬਣਾਤਾ।
ਆ।
ਥੋੜਾ ਜ਼ੂਮ ਮਾਰੀਏ। ਕੀ ਬਾਤ ਹੈ।
ਓਏ ਸੋਹਣੀ ਲੱਗੂਗੀ, ਦੇਖੀ ਜਾ ਤੂੰ।
ਅੱਖਾਂ ਬੰਦ ਕਰ।
22 ਨੰਬਰ ਪਾਊਡਰ।
ਇਹਦੇ ਬਾਅਦ ਫੇਰ ਲੋਸ਼ਨ ਲਾਵਾਂਗੇ, ਫੇਰ ਇਹ ਪਾਊਡਰ ਕੋਟ ਤੇਰੇ 4 ਵੱਜਣਗੇ, ਫੇਰ ਰੰਗ ਖੜੂਗਾ।
ਚਲੋ ਜੀ।
ਨਹੀਂ ਆ
ਆਪਣੇ ਉਧਰ ਰੰਗ ਕਿਹੜਾ ਕੀਤਾ ਹੈਗਾ?
ਹੋਰ ਲਾ ਦੇ ਆ, ਗਰਦਨ ਤੇ ਕਰ ਦੇ ਯਾਰ।
ਮੈਨੂੰ ਫੜ ਮੇਰਾ ਹੱਥ।
ਉਹ ਗਰਦਨ ਤੇ ਨਹੀਂ ਕਰਨਾ ਕਾਕੇ।
ਧੋ ਲੈ। ਹਾਂ, ਹਾਏ ਛਾਗੀ ਆ ਗੁੱਦ ਫੇਰਦੇ ਹੁਣ ਸਾਰੇ।
ਹਾਏ ਹਾਏ।
ਮੈਨੂੰ ਫੜਾ, ਮੈਨੂੰ ਫੜਾ, ਮੈਨੂੰ ਫੜਾ, ਮੈਂ ਫੇਰਦਾ ਗੁੱਦ।
ਓਹੋ, ਇੰਨਾ ਸੋਹਣਾ ਕੀਤਾ ਸੀ ਜਮਾ Fix fix.
22 ਨੰਬਰ ਪਾਊਡਰ ਦਾ ਕਮਾਲ।
ਆ ਸਵਾਹ ਫਿਸਕ ਫਿਸਕ।
ਆ ਉਹਦਾ ਪਤਾ ਲੱਗਦਾ ਇਹ
ਦੇਖੀ ਮੈਨੂੰ ਵੀ।
ਹੋਰ
ਮਿਕਸ ਕਰ।
ਕਿੱਡਾ ਵੱਡਾ ਮੂੰਹ ਲੱਗਦਾ ਦੇਖ ਮਿੱਟੀ ਦਾ।
ਹੋਰ ਯਾਰ,
ਕੈਮਰੇ 'ਚ ਵੀ ਨਹੀਂ, ਸਕਰੀਨ 'ਚ ਵੀ ਨਹੀਂ ਆਉਂਦਾ ਪੂਰਾ ਮੂੰਹ।
ਹੋਰ ਯਾਰ, ਮੂੰਹ ਭਾਈਆਂ ਦੀ ਬਾਤ ਕੀ ਹੈ, ਮੂੰਹ ਭਾਈਆਂ ਦਾ ਐਡਾ ਬੰਦਾ, ਐਡਾ ਮੂੰਹ।
ਚੱਕ
ਕਰ ਜਾ, ਮੈਨੂੰ ਫੜਾ ਯਾਰ।
ਫੜ।
ਉਰਾ ਦੇਖ ਯਾਰ, ਆ ਚਮਕ ਰਿਹਾ ਯਾਰ ਮੱਥੇ ਤੇ ਬੱਚੇ
ਐਡਾ ਕੀ ਤੂੰ ਨਾ ਨਹੀਂ ਲੈਂਦੀ ਕਿਸੇ ਦਾ।
ਉਹਨਾਂ ਦੇ ਲੱਗਿਆ ਹੋਇਆ।
ਜੰਗਲ ਲੱਗਿਆ।
ਥੁੱਕ ਮਾਰੀ ਵਾਲਾ।
ਬਲਗਮ ਨਹੀਂ ਕਿਹਾ ਤੀ ਅਸੀਂ। ਕਿਉਂ ਮੇਰੀ ਚੁੰਨੀ ਦਾ
ਜਿਹਦੇ ਕੋਲ ਜੋ ਹੁੰਦਾ ਉਹੀ
ਓਏ
ਸੱਤਿਆਨਾਸ਼ ਕਰੀ ਜਾਂਦਾ?
ਮਾਰੂ।
ਚੁੰਨੀ ਨਹੀਂ ਯਾਰ, ਇਹ ਗਰਦਨ ਤੇ ਇੱਕ ਪਾਸੇ ਜ਼ਿਆਦਾ ਲੱਗਿਆ, ਇੱਕ ਪਾਸੇ ਘੱਟ ਲੱਗਿਆ ਹੋਇਆ। ਇੱਧਰ ਇੱਧਰ ਜ਼ਿਆਦਾ ਲੱਗਾ।
ਫੜਾਵੇ।
ਹਾਂ, ਇੱਧਰ ਇੱਧਰ ਇੱਧਰ। ਹਾਂ, ਇਹਨੂੰ ਇੱਧਰ ਲਿਆ ਸਾਰੇ ਨੂੰ ਕਰਾ ਲਾ ਦੇ।
ਹਾਏ ਦੇਖੀ ਚੁੰਨੀ ਦਾ ਕੀ ਜਲੂਸ ਕੱਢਤਾ ਬੇੜੀ ਬੈਠੀ ਵਾਲਾ।
ਅੰਦਰ ਜਾ ਕੇ ਪੀ ਦੀ।
ਪਾਣੀ ਸਾਣੀ ਕੱਢ ਲਈ ਚੁੰਨੀ ਨੂੰ।
ਅਰੇ ਮਿੱਟੀ ਦਾ ਮੂੰਹ ਕਿੰਨਾ ਗੋਰਾ ਲੱਗਦਾ
ਖੜ ਜਾ ਯਾਰ ਇੱਕ ਮਿੰਟ। ਮਿੱਟੀ ਬਹੁਤ ਜੱਚਦੀ ਆ ਤੂੰ।
ਮਿੱਟੀ ਬਹੁਤ ਸੋਹਣੀ ਲੱਗ ਰਹੀ ਹੈ,
ਆ। ਦੇ ਭਾਈ ਤਾਰਦਾ ਨਾ ਹੈਗਾ ਉਹ, ਮੈਨੂੰ ਸੋਹਣਾ ਲੱਗਦਾ ਸੀ।
ਤਾਰਿਆਂ ਨਹੀਂ ਮਿਕਸ ਅਪ ਕਰਿਆਗਾ।
ਮੈਂ ਕਹਿਣੀ ਪਾਣੀ ਚ ਘੋਲ ਲੋ।
ਬਹੁਤ ਸੋਹਣੀ ਲੱਗ ਰਹੀ ਹੈ ਮਿੱਟੀ।
ਲਿਆ ਪਾਣੀ ਚ ਘੋਲ ਕੇ ਪਾਊਡਰ, ਪਾਊਡਰ ਲਿਆ ਪਾਣੀ ਚ ਘੋਲ ਕੇ।
ਨਹੀਂ ਪਾਣਾ ਚ ਕਿਉਂ ਭੈਣ ਦੀ ਯਾਰ।
ਯਾਰ ਮਿੱਟੀ ਦਾ ਮੂੰਹ ਤਾਂ ਚੌਂਕੀ ਤੇ ਜਾਂਦਾ।
ਉਹ ਇਹਦੇ ਯਾਰ ਜੱਚਦੀ ਨਹੀਂ ਮੂੰਹ।
ਹੁਣ ਤੁਸੀਂ ਮੂੰਹ ਚੇਂਜ ਕਰਨਾ ਇਹਦਾ।
ਖੜ ਜਾ, ਖੜ ਜਾ, ਖੜ ਜਾ ਜੱਸੇ, ਮੈਨੂੰ ਗਿੱਲਾ ਕਰਕੇ ਤੁਹਾਨੂੰ।
ਬਈ ਮੇਰੇ ਤਾਂ ਬੇਇੱਜ਼ਤੀ ਕਰ,
ਉਹ ਗਿੱਲਾ ਨਹੀਂ ਬਾਈ,
ਖੜ ਜਾ ਜੱਸੇ, ਇੱਕ ਮਿੰਟ।
ਬੇਇੱਜ਼ਤੀ ਕਰਤਾ।
ਕੋਈ ਨਾ, ਸਾਰਿਆਂ ਦੀ ਹੁੰਦੀ ਆ। ਤੂੰ ਕਿੰਨੀ ਦੀਦੀ ਆਈ ਐ।
ਮਾਰਕਰ ਲੈ ਇੱਕ, ਅੱਖਾਂ ਹੀ ਸਹੇਲੀਆਂ ਚੱਕ ਦੇ ਦੀਆਂ ਵਧੀਆ ਮਾਰਕਰ ਨਾਲ।
ਲੈ ਜੱਸੇ, ਹੁਣ ਪਾ।
ਗਿੱਲੇ ਨਾਲ ਬਾਈ ਜ਼ਿਆਦਾ ਉਹ ਨਹੀਂ ਹੋਊਗਾ। ਬਸ ਚਲੋ, ਤੁਸੀਂ ਕੰਨੇ ਆਏ ਹੋਗੇ, ਤੁਹਾਨੂੰ ਜ਼ਿਆਦਾ ਪਤਾ ਹੋਊ। ਉਹ ਵੀ ਤਰਤਾ, ਬਸ ਰਹਿਣ ਦੇ। ਉਹੀ ਭੈਣ ਦੇ ਇਹਦਾ ਕਰਨੀ ਤੇ ਉਹਦਾ ਹੁਣ ਦੇਖੀ। ਹਾਂ, ਬਸ ਅੱਖਾਂ ਬੰਦ ਕਰ ਲਾ ਹੁਣ।
ਮੇਰਾ ਸਾਹ ਰੁਕਦਾ ਮੁੰਡਿਆ।
ਓਏ ਐਨਾ ਤਾਂ ਊਂ ਲਾਵਾਂਗੇ, ਫਿਰ ਉਹ ਕਰ ਦਾਂਗੇ। ਇੱਕ ਪਾਸੇ ਨੂੰ ਡੈਮੋ ਦਿਖਾਣਾ ਵੀ ਇੰਨਾ ਨਾ ਲੱਗੂਗਾ। ਦੇਖੋ, ਅੱਖਾਂ ਬੰਦ ਕਰ ਤੇ, ਅੱਖਾਂ ਬੰਦ ਕਰ ਪਰ ਇਹ ਆ ਦੇਖ, ਇੱਕ ਮਿੰਟ ਦੇਖੀ, ਇਹ ਇੰਨਾ ਨਾ ਦੇਖ ਇਧਰੋਂ।
ਦੂਜੀ ਡੱਬੀ
ਓਏ ਦੇਖ ਲੈ ਕੌਣ ਕਿਉਂ ਮੰਨਦੀ ਆ। ਉਹ ਦੇਖੋ ਕੋਈ ਗੋਲਾ ਮਾਰ ਕੇ ਗਿਆ।
22 ਨੰਬਰ ਪਾਊਡਰ ਦੀ ਦੂਜੀ ਡੱਬੀ ਲੱਗ ਗਈ ਜੀ, ਦੂਜੀ ਡੱਬੀ ਲੱਗ ਗਈ ਇਹ।
ਉਹ ਨਾ ਲਾ ਭੈਣਿਆ, ਨਾ ਲਾ।
ਤਾਈਆਂ ਤੇਰੀ ਮੈਂ ਭੈਣ ਨਹੀਂ ਹੈਗੀ।
ਹਾਂ, ਹੱਥ ਤਾਈ ਐ ਉਰਾ ਕਰ। ਅੱਖਾਂ ਬੰਦ ਕਰ ਲੈ ਕੁੜੀਏ, ਅੱਖਾਂ ਬੰਦ ਕਰ ਲੈ।
ਐ ਪਰ ਕੇ ਐ ਮਾਰ।
ਨਹੀਂ ਨਹੀਂ, ਅੱਖਾਂ ਬੰਦ
ਪੱਕਾ ਮਾਰ ਭਰ ਕੇ।
ਮੇਰਾ ਤਾਂ ਹੈਪੀ ਹੋਲੀ ਹੋ ਗਈ। ਮਾਤੀ ਸਾਵੰਦ ਕਰਤਾ।
ਇੱਕ ਅੱਖ ਚਿੱਟੀ ਕਰਤੀ, ਇੱਕ ਕਾਲੀ ਪਈ ਆ।
ਖੜ ਜਾ, ਕਰਦਾ ਆ। ਦੇਖ ਹੁਣ ਵਿਚਾਲਾ ਵਿਚਾਲਾ ਰਹਿ ਗਿਆ ਬਸ।
ਅੱਖ ਚ ਪਾਤਾ ਇੱਧਰ।
ਆਲੋ ਦਾਲੋ ਲਿਪਤਾ
ਆ ਮੁੱਛਾਂ ਕੋਲੇ ਜੇ ਕਰਦੇ।
ਆ। ਮੁੱਛਾਂ ਬੜੀ ਬੜਾ
ਤੁਹਾਨੂੰ ਮੇਰੇ ਮੁੱਛਾਂ ਕਿ ਚੁਭਦੀਆਂ ਨੇ।
ਇਹਨਾਂ ਮੁੱਛਾਂ ਦਾ ਰੋਬ ਬੜਾ ਸਰਦਾਰ ਅੜੀ ਇਹਦਾ।
ਨੱਕ ਤਿੱਖਾ ਕਰ ਦੇ ਮੇਰਾ।
ਨੱਕ ਤਿੱਖਾ ਤਲਵਾਰ ਵਰਗਾ।
ਮਝੋਲਾ ਲੈ ਕੇ ਦਵਾਂ।
ਕਰਾਂਡੀ ਲਿਆ ਤੇ ਪਰ ਕੈਮ।
ਓਏ ਹਾਂ, ਛੋਟੀ ਕਰਾ ਉਹਨੂੰ ਕਰੰਟੀ ਨੂੰ ਮਝੋਲਾ ਹੀ ਕਹਿੰਦੇ ਨੇ।
ਬੋਲਾ।
ਮਿਸਤਰੀਆਂ ਦੇ ਇਹ ਅੱਧ ਕਾਰੀਗਰੀ ਦਿਖਾਉਂਦਾ।
ਮਜਰੋਲਾ ਕੀ ਹੁੰਦਾਗਾ? ਮਜਰੋਲਾ।
ਮਝੋਲਾ।
ਮਜਰੋਲਾ ਲੈ।
ਮਝੋਲਾ ਕੁਛ ਹੋਰ ਨਾ ਕਰੀ ਤੂੰ।
ਬਜੋਲਾ।
ਜਮਰੋਲਾ ਮਜਰੋਲਾ।
ਹਾਏ ਹਾਏ, ਕਿਆ ਅੱਖਾਂ ਕਰੀ ਮਿੱਤੀ ਜਰਮਗੜ।
ਮੇਰਾ ਵਿਆਹ ਨਹੀਂ ਹੁੰਦਾ।
ਕਿਉਂ?
ਜਿਹਨੇ ਵਲੌਗ ਦੇਖਦਾ ਉਹ ਤਾਂ ਕਿਹੜੇ ਲੈ ਲੂ। ਉੱਪਰ ਦੇਖੀ ਨਹੀਂ ਮਿੱਤੀ, ਪਤਾ ਇੱਕ ਦੱਸਾਂ ਤੈਨੂੰ ਯਾਰ, ਕੀ ਕਹਾਂ ਤੈਨੂੰ, ਕੀ ਕਹਾਂ?
ਪ੍ਰਾਈਵੇਟ। ਜੇ ਜਿੱਦਣ ਮਿੱਤੀ ਨੂੰ ਦੇਖਣ ਵਾਲੇ ਆ
ਕਹਿ ਕੇ ਹੁੰਦਾ ਨਹੀਂ।
ਨਹੀਂ ਹੋ ਯਾਰ, ਪਤਾ ਮਿੱਤੀ, ਇੱਕ ਦਿਨ ਤੂੰ ਐਡੀ ਆਰਟਿਸਟ ਬਣ ਜਾਏਗੀ, ਤੇਰੇ ਹੈਂਡਸਮ ਮੁੰਡੇ ਨਾ ਤੈਨੂੰ ਕਹਿਣਗੇ ਵੀ ਯਾਰ ਆਕਾਸ਼ ਮਿੱਤੀ ਮੇਰਾ ਪ੍ਰਪੋਜ਼ ਐਕਸੈਪਟ ਕਰ ਦੇ।
ਉਦੋਂ ਪ੍ਰਾਈਵੇਟ ਕਰਦੀ ਬਲੌਗ। ਹੈਂਡਸਮ।
ਨਾ ਨਾ, ਉਹ ਇੰਗਲਿਸ਼ ਚ ਬੋਲ ਕੇ ਦੱਸ।
ਉਹ ਤੇ ਤੂੰ ਕਰਨਾ ਨਹੀਂ। ਹਾਂ ਕਿ I swear Miti, I you accept my phone
ਨਾ ਵੀ ਹਾਂ, ਵਿਆਹ ਨੂੰ ਕੀ ਕਹਿ ਦਿੰਦੇ ਨੇ, ਉਹ ਬੋਲ ਕੇ ਦੱਸ।
marriage.
ਤੇਰਾ
ਸੱਚ ਨਾ ਸੱਚੀ ਤੈਨੂੰ ਇੱਕ ਦਿਨ ਇੰਨੀ।
ਮੈਂ ਦੱਸਿਆ ਉਰੇ ਲਾ, ਉਰੇ ਲਾ, ਉਰੇ ਉਰੇ।
ਹਾਂ, ਇਹ ਤਾਂ ਨਹੀਂ, ਬਾਅਦ ਚੋਂ ਇਹਦਾ ਏਰੀਆ ਹੋਰ ਹੈ। ਕਾਚਾ ਆਏ ਉਹ ਚੱਪਣੀ ਕੱਢਣ ਵਾਲੀ ਕਰਤੀ ਸੜੀ ਨੇ।
ਆ ਵਾਰਡ ਚ ਤਾਂ ਕਿ ਮੇਰਾ ਹੱਥ ਨਹੀਂ ਪੈਂਦਾ।
ਇਹ ਤੇ ਹੋਰ ਮੈਂਬਰ ਹੈ। ਇੱਕ ਦਿਨ ਤੈਨੂੰ ਪਤਾ ਤੂੰ ਐਡੀ ਸਟਾਰ ਬਣ ਜਾਏਗੀ, ਸਾਰੇ ਨਾ ਇਹ ਕਹਿਣਗੇ ਉਹ ਮੰਮਾ ਪਾਪਾ ਰਾਜੀ ਕਿਹੜੀ ਹੁੰਦਾ, ਉਹ ਤੈਨੂੰ ਲੱਭਦੀ ਪੁਲਿਸ, ਮੈਨੂੰ ਪਾਪਾ ਰਾਜੀ, ਪਾਪਾ ਰਾਜੀ ਵਾਲੇ ਤੈਨੂੰ ਲੱਭਣਗੇ, ਤੁਹਾਡੇ ਘਾਸੀ ਵਾਲੇ ਤੱਬੂ ਲਾ ਕੇ ਬਹਿ ਜਾਣਗੇ ਤੇ ਜਿੱਦੇ ਵੀ ਆਈ ਉਹਦੀ ਚੱਕ ਲੈਣੀ ਇਹ ਫੋਟੋ ਕਰਨ ਨੂੰ। ਤਾਂ ਕਰਕੇ ਵਿੱਚ ਆਪਦੇ ਆਪ ਨੂੰ ਛੋਟੀ ਆਰਟਿਸਟ ਨਾ ਮੰਨ, ਤੂੰ ਤਾਂ ਜਮੀ ਨਾ ਮੰਨ, ਤੂੰ ਤਾਂ ਹੈਗੀ ਵੀ ਐਡੀ ਹੈ, ਠੀਕ ਹੈ ਨਾ?
ਇਹਨੂੰ ਤਾਂ ਨੱਕ ਦੀ ਰੀਝਾਂ ਲਾ ਰੱਖੇ ਨੇ, ਇਧਰੋਂ ਮੇਰੀ ਨਲੀ ਆ ਗਈ, ਫੇਰ ਕੀ ਕਰੇਗਾ?
ਉਹ ਨੱਕ ਹਾਈ ਬੜਾ ਵੱਡਾ ਹੈ, ਦੋ ਦਿਹਾੜੀਆਂ ਖਾ ਗਿਆ ਤੇਰਾ ਨੱਕ।
ਬਈ ਮੈਨੂੰ ਵੀ ਦਿਖਾਓ, ਮੈਂ ਕਹੀ ਜੀ ਲਾ।
ਤੂੰ ਬਹੁਤ ਖੂਬਸੂਰਤ ਲੱਗ ਰਹੀ ਹੈ। ਦੇਖ, ਜ਼ਿੰਦਗੀ ਦੇ ਵਿੱਚ, ਜ਼ਿੰਦਗੀ ਦੇ ਵਿੱਚ ਮੈਂ ਦੋ ਕੁੜੀਆਂ ਦੇਖੀਆਂ ਨੇ, ਇੱਕ ਤੂੰ, ਹਾਂ ਲਿਪਸਟਿਕ ਲਿਆਓ ਬਾਈ, ਇੱਕ ਤੂੰ
ਲਿਪਸਟਿਕ ਚੱਕ ਕੇ ਲੈ ਲਾਈਏ।
ਦੂਜੀ।
ਦੇਖੀਆਂ, ਦੂਜੀ ਤਾਂ ਮੈਂ ਦੇਖੀ ਨਹੀਂ, ਇਹੀ ਦੇਖੀ।
ਇਹੀ ਦੋ ਬਰਾਬਰ ਆਏ।
ਲਿਪਸਟਿਕ ਚੱਕ ਕੇ ਲਿਆ।
ਇਹੀ ਦੋਵਾਂ ਵਰਗੀ ਆ।
ਕਿਹੜੀ ਲਾਉਣੀ ਆ? ਰੈੱਡ, ਮਹਿਰੂਨ, ਕਿਹੜੀ ਲਾਉਣੀ?
ਮਤਲਬ ਇਹ ਇਧਰੋਂ ਇੱਕ ਇਧਰੋਂ ਜਾਂਦੇ ਆ ਹਨੇਰਾ ਹੋ ਜਾਂਦਾ, ਉਹ ਦੂਜੀ ਵਾਰ ਇਧਰੋਂ ਦੀਂਦੀ ਹੈ।
ਲਾਈਟ ਪਿੰਕ, ਪਿੰਕ। ਹੈਲੋ, ਦਾਦੇ ਕਿਹੜੀ ਲਾਉਣੀ ਆ?
ਕਿਹੜਾ ਰੰਗ ਲਾਈ ਹੋਏ?
ਇਹਦੇ ਜਮਾ ਸੂਹਾ ਲਾਲ।
ਨਾ।
ਉਹ ਨਹੀਂ ਦੇਖੀ ਤੂੰ ਮਾਤਾ ਰਾਣੀ।
ਬਹੁਤ ਸੋਹਣਾ ਲੱਗੂਗਾ ਮਿੱਟੀ। ਓਏ ਆ ਉਹਦੇ ਵਾਟਰ ਨਹੀਂ ਦੇ ਵਾਟਰ ਕਲਰ ਨਾਲ।
ਉਹ ਹਾਂ ਬ్రో, ਹਾਂ ਸੱਚ ਐ ਉਹ ਗਿੱਲੀ ਹੁਣ ਲਿਆ, ਗੁੱਤ ਗਿੱਲੀ ਕਰਕੇ ਹੁਣ ਦੇਖੀ ਮੇਰਾ ਅਸਲੀ ਅੰਦਰ ਲਾ ਜਾਗ ਪਿਆ।
ਕਿਵੇਂ ਫੀਲ ਹੋ ਰਿਹਾ ਤੁਹਾਨੂੰ?
ਗੁੱਤ ਕਿੱਥੇ ਆ,
ਹਾਂ,
ਕਿਵੇਂ ਫੀਲ ਹੋ ਰਿਹਾ?
ਗੁੱਤ ਗੁੱਤ ਕਿੱਥੇ ਆ ਗਿੱਲੀ ਆ ਜਿਹੜੀ?
ਬਹੁਤ ਗੰਦਾ ਫੀਲ ਹੋ ਰਿਹਾ।
ਭੱਜ ਕੇ ਲਿਆਈ ਰਾਣੇ ਫੜ ਕੇ, ਓਏ ਭੱਜ ਕੇ ਲਿਆ।
ਕਿਉਂ?
ਆ ਦੇਖੀ, ਖੜ ਜਾ ਇੱਕ ਮਿੰਟ, ਉਹ ਕਰੀ ਅੱਖਾਂ ਬੰਦ ਕਰੀ।
ਸਾਰਾ ਕੁਝ ਰਿਕਾਰਡ ਹੋ ਰਿਹਾ ਇਹ ਮਿੱਟੀ ਜਿਵੇਂ ਕਰੀ ਨਹੀਂ ਤੂੰ। ਓਏ ਵਾਟਰ ਕਲਰ ਲਾਂਦਾ ਇੱਥੇ।
ਜਿਹੜਾ ਇੱਟਾਂ ਦੇ ਪਲਾਸਟਰ ਕਰਨ ਤੋਂ ਬਾਅਦ ਲਿਆਉਣੇ ਨਾ, ਉਹ ਦੂਜੀ ਲਿਆ ਗੁੱਤ।
ਕਿਵੇਂ ਫੀਲ ਹੋ ਰਿਹਾ ਮਿੱਤੀ ਜੀ ਤੁਹਾਨੂੰ?
ਬਹੁਤ ਘੈਂਟ।
ਘੈਂਟ।
ਆ ਮੈਨੂੰ ਕੋਈ ਸ਼ਰਮ ਨਹੀਂ ਆਈ ਕੰਮ 'ਚ।
ਆ ਸ਼ਰਮ ਵਾਲੀ ਤਾਂ ਕੀ ਗੱਲ ਹੈ ਜੀ।
ਯਾਰ ਇੱਧਰ ਕਰ ਯਾਰ, ਇਹ ਮੇਰੀ ਗੱਲ ਸੁਣ, ਇਹ ਜਿਹੜਾ ਕੰਮ ਆ ਨਾ ਯਾਰ, ਪਿੱਛੇ ਵੀ ਕਰ ਲੈ ਥੋੜਾ ਜਿਹਾ ਯਾਰ, ਇਹ ਸਾਡਾ ਰੁਜ਼ਗਾਰ ਆ ਯਾਰ।
ਹਾਂ,
ਰੂਪੀਆ ਵਿਚਾਰਾ ਹਨਾ, ਸਾਰੇ ਇੰਨੇ ਨੇ ਉਹ ਫਿਰਦਾਗਾ ਯਾਰ, ਇਹ ਵੀ ਤਾਂ ਹੁੰਦਾ ਨਾ।
ਲੈ ਕਿਹੜੀ ਲਾਣੀ ਹੈ ਇਹਨਾਂ ਚੋਂ ਲਾ ਲਾ।
ਹਾਏ
ਤੂੰ ਗੱਲ ਤਾਂ ਕਲੀਅਰ ਕਰ ਦੇ, ਜਗਾਲਾ ਜਿਹਾ ਕਰਤਾ।
ਮਾਂ ਆਹੀ ਸੀ
ਸੁਰਖ ਲਾਲ ਨਾ ਦਈ ਉਹਨੂੰ, ਅੜੀਏ ਜਲੂਸ ਕੱਢ ਦੂਗਾ। ਹਾਏ
ਨਾ ਨਾ, ਛੱਡ ਦੇ ਛੱਡ ਦੇ ਛੱਡ ਦੇ, ਮੈਂ ਤੇ ਸੁਰਖੀ ਨਹੀਂ ਮੈਂ ਲਾਉਂਦਾ, ਸੁਰਖੀ ਵਾਲਾ ਇਹ ਡਿਪਾਰਟਮੈਂਟ ਇੱਧਰ ਆ, ਇੱਧਰ ਆ ਮਤਲਬ।
ਡਿਪਾਰਟਮੈਂਟ।
ਬਟਰ ਕਲਰ ਦਈਓ ਸਾਨੂੰ।
ਆ ਰੈੱਡ ਲਾ ਦੇ ਜਾਂ ਲਾ ਆਹ ਪਿੰਕ ਲਾ ਲਾ, ਪਿੰਕ ਪਿੰਕ ਲਾ ਲਾ, ਪਿੰਕ
ਅੱਖ ਬੰਦ ਕਰੇ ਮੈਮ,
ਉਹ ਲਾ ਦਿਆ ਸਾਰਾ।
ਇੱਧਰ ਵੀ ਕਰ ਦੋ। ਅੱਛਾ, ਫੋਟੋ ਉਧਰ ਮੈਂ ਥੋੜਾ ਫੋਟੋ ਜਲਦੀ ਜਲਦੀ, ਮੇਰੀ ਨਾ ਅੱਗੇ ਸਾਰੀਆਂ ਕੁੜੀਆਂ ਆ ਰਹੀਆਂ ਨੇ, ਮੈਂ ਰੈਡੀ ਕਰਨੀ ਆ, ਮੈਂ ਬਹੁਤ ਲੇਟ ਹੋ ਰਹੀ ਹਾਂ।
ਪਾਊਡਰ ਮਾਰੇ ਪਾਸ ਨਹੀਂ ਹੈ ਸਰ। ਸਰ ਤਾਂ ਪਾਊਡਰ ਹੱਥ ਤੇ ਤਾਂ ਪਾ ਲਾ।
ਖੜ ਜਾ ਬੱਚ ਰੇ, ਹੱਥ ਲਈ ਜਾਂਦੀ ਹੈ।
ਸਰ ਮੈਂ ਕਹਿੰਦੀ ਸੀ
ਛੁੱਟੀ ਲੈਣੀ ਆ, ਤੂੰ ਵਗ ਜਾ।
ਨਾ ਜੀ, ਮੇਰਾ ਤਾਂ ਵਿਆਹ ਹੋ ਗਿਆ। ਮੈਂ ਕਹਿੰਦੀ ਕਿ ਉਹ ਵਿਚਾਰੀ ਦੀ ਸੱਤਿਆ ਮਾਰੀ ਆ ਜੀ।
ਕਰ ਜਾ, ਰੁਪਿਆ 7000 ਲੈ ਲੈ, ਚਾਹੇ ਜਾਣ ਸਰ ਤਲਾਕ ਹੋ ਜਾ ਆਪਣੇ। ਲਓ ਜੀ,
ਸਰ ਜੀ ਹਲੇ ਕਿਹੜੀ ਲਾਉਣੀ ਆ?
ਇਹਦੇ ਰੈਡਿਸ਼ ਆਇਆ ਤੁਹਾਡੇ ਕੋਲ? ਇੱਕ ਮਿੰਟ
ਰੈੱਡ ਵੀ ਆ ਜੀ। ਉਹ ਖੜ ਜਾ ਖਾਸਮਾ, ਹੋਰ ਇੱਕ ਪਾਸੇ ਖੋਲਤੀ ਆ ਤੋੜੇਗਾ।
ਖੜ ਜੋ ਮੈਂ ਪਲੀਜ਼।
ਨਾ ਬਾਈ ਜਾ ਕੇ ਕਾਲੇ ਜਿਹਾ ਰੰਗ ਲਾਈ ਜਾਂਦਾ।
ਆਹ ਬਹੁਤ ਸੋਹਣੀ ਲੱਗਣੀ ਆ,
ਆ ਲਾ ਦੋ ਜੀ। ਲਓ ਮੈਂ ਲਾਵਾਂ ਸਰ, ਮੈਂ ਲਾਵਾਂ। ਕਿਉਂ ਪੱਟੀ ਮਿਸ ਕਰੋਗੇ ਸਰ? ਮੈਂ ਲਾਵਾਂ ਸਰ, ਮੈਂ ਲਾਵਾਂ।
ਲਾ ਦੇ।
ਕਾ ਚਮਾ ਚਾ ਕਰਦੀ ਆ ਸੁਰਖੀ ਦਾ।
ਇਹਦੇ ਚਾਰੇ ਸ਼ੇਡ ਲਾਉਣਾ ਸੁਰਖੀ ਦੇ, ਥੱਲੜੇ ਬੁੱਲ ਤੇ ਹੋਰ, ਵਿਚਾਲੇ ਤੇ ਹੋਰ, ਅੰਦਰ ਹੋਰ।
ਟਰਾਈ ਕਰਨਾ, ਇਹਨਾਂ ਦਾ ਬੁੱਲ ਵੀ ਨਹੀਂ ਹੈਗੇ ਜੀ।
ਤੇ ਲੱਗ ਹੀ ਬਹੁਤ ਜਾਣੇ ਹੱਥ ਨਾਲ, ਇਹਦੇ ਬੁੱਲ ਖਾ ਜਾਣਗੇ।
ਤਿੰਨ ਚਾਰ ਡੱਬੀਆਂ ਲਿਆ ਕੇ ਰੱਖ ਲਓ।
ਪਰਾ ਕਰ ਰਹੇ।
ਪਰਾਂ ਕਰੋ, ਇਹਦੇ ਉਹ ਲਿਖ ਦਿੱਤੇ,
ਚਲੋ ਚਲੋ ਬਈ,
ਧੀਆਂ ਦਾ ਸਤਿਕਾਰ ਕਰੋ ਲਿਖ ਦੇ ਬੁੱਲ ਤੇ।
ਠੀਕ ਜਾ ਜੱਸੇ।
ਇਹਦਾ ਰੰਗ ਭਰਨ ਲੱਗ ਗਈ ਯਾਰ।
ਹੋਰ ਸੁਰਖੀਆਂ ਹੀ ਲਾ ਦਿੰਦੇ, ਹੋਰ ਕਿਵੇਂ ਲਾ ਦਿੰਦੇ ਜੱਬਲਾ।
ਮੈਂ ਤਾਂ ਇੰਨੇ ਟਾਈਮ ਚ ਲਾ ਆਂਦਾ।
ਥੱਲੇ ਵਾਲੇ ਤਾਂ ਹੋਰ ਲਾ ਲਈ ਮਿੱਤੀ ਹਨਾ।
ਇਹ ਸ਼ੇਡ ਵੀ ਦੇਣੀ ਆ ਸੱਚ ਬਾਅਦ ਚੋਂ ਲਾਸਟ ਕਾਲੇ ਉਹਦੇ ਨਾਲ ਲਿਪ ਸ਼ੇਡ ਵੀ ਦੇਊਂਗਾ।
ਖੜ ਜਾ, ਇੱਧਰ ਕਰ ਮਿੱਤੀ।
ਕਿੱਡਾ ਲੰਬਾ ਉਸ ਨੇ ਇਹ ਇੱਕ ਪਾ ਦਾਂਗਾ, ਉਹ ਇੱਕ ਪਾ ਦਾਂਗੇ।
15 ਮਿੰਟਾਂ ਦਾ ਹੋ ਗਿਆ।
ਓਏ ਇਹਦੇ ਉਹ ਵੀ ਦੇਣੀ ਆਪਾਂ ਬਲੈਕ ਸ਼ੇਡ।
ਨਾ
ਨਾ
ਕਿਉਂ ਬਾਈ, ਮੈਂ ਨਹੀਂ ਫਿਰ ਕੰਮ ਕਰਦਾ।
ਜਲੂਸ ਕੱਢ ਕੇ ਰੱਖਤਾ। ਇਹ ਤਾਂ ਕਾਲੇ ਲੇਟ ਚਲਾ ਲਊਗਾ।
ਤਾਹਾਂ ਨੂੰ ਬੁੱਥਾ ਚੱਕੀ ਜਾਂਦੀ ਆ ਲੈ।
ਮਿੱਤੀ ਬਹੁਤ ਸੋਹਣੀ ਲੱਗ ਰਹੀ ਹੈ, ਬਹੁਤ ਸੋਹਣੀ ਲੱਗ ਰਹੀ ਹੈ ਮਿੱਤੀ।
ਐ ਤਾਂ ਕਰਦੇ, ਐਂ ਕਰਦੇ ਹੁੰਦੇ ਆ, ਲਾਸਟ ਤੇ ਕਰਦੇ ਹੁੰਦੇ ਨੇ, ਮੈਨੂੰ ਪਤਾ ਕੁੜੀਆਂ ਜਾਂਦਾ।
ਕਰੀ
ਕੱਟ ਬਾਅਦ ਚ ਤਿਆਰ ਹੁੰਦੀ ਦਿਖਾਵਾਂਗੇ ਕੱਟ।
ਕੱਟ ਦਾਂਗੇ।